ਨਰਮਾ ਤਾਂ ਹੁੰਦਾ ਹੀ ਨਹੀਂ, ਨਰਮੇ ਨੇ ਮਾਰਤੇ ਜਾਂ ਨਰਮੇ ਨੂੰ ਸੁੰਡੀ ਖਾ ਜੂ, ਇਸ ਵਾਰ ਨਰਮਾ ਫੇਰ ਵੀ ਨਹੀਂ ਹੋਣਾ। ਤਾਂ ਕਿਸਾਨ ਵੀਰੋ, ਸਾਰੇ ਹੀ ਕਿਸਾਨਾਂ ਦੇ ਨਰਮੇ ਵਾਲਿਆਂ ਦੇ ਅੱਖ ਜਦੋਂ ਨਰਮੇ ਦੀ ਸ਼ੁਰੂਆਤ ਹੁੰਦੀ ਆ ਤਾਂ ਇਹੀ ਰੁਝਾਨ ਦੇਖਣ ਨੂੰ ਮਿਲੇ। ਪਰ ਮੈਂ ਇਸ ਟਾਈਮ ਤੇ ਤੁਹਾਨੂੰ ਇਹ ਨਰਮੇ ਦੀ ਫਸਲ ਦਿਖਾ ਰਿਹਾ, ਪਿੰਡ ਕੰਧਵਾਲਾ ਅਮਰਕੋਟ ਅਬੋਹਰ ਦੇ ਲਾਗੇ ਦੀ ਵੀਡੀਓ ਹੈ ਇਹ। ਤਾਂ ਇਹ ਵੀਡੀਓ ਸਿਰਫ ਮੋਟੀਵੇਸ਼ਨ ਲਈ ਹੈ, ਕਿਉਂਕਿ ਨਰਮੇ ਦੇ ਪ੍ਰਤੀ ਜੋ ਨੈਗੇਟਿਵਿਟੀ ਸੀ ਬਿਲਕੁਲ ਖੁੱਲ੍ਹ ਕੇ ਸਾਹਮਣੇ ਹੈ ਇਸ ਸਾਲ। ਤਾਂ ਕੀ ਹੋ ਗਿਆ, ਨਰਮਾ ਆਪਾਂ ਕਿਸੇ ਨੇ ਸੰਭਾਈ ਵੀ ਨਹੀਂ ਕੀਤੀ, ਨਰਮੇ ਦੀ ਗੌਰ ਨਹੀਂ ਕੀਤੀ, ਕਿਉਂਕਿ ਨਰਮੇ ਨੂੰ ਰਾਮ ਭਰੋਸੇ ਛੱਡਤਾ ਵੀ ਇਹ ਨਹੀਂ ਹੋਣਾ। ਨੈਗੇਟਿਵਿਟੀ ਮਨ ਦੇ ਵਿੱਚ ਇੰਨੀ ਸੀ ਵੀ ਬਿਲਕੁਲ ਨਹੀਂ ਹੁੰਦਾ। ਤਾਂ ਜਿਹੜੇ ਨਰਮੇ ਦੇ ਤੁਸੀਂ ਹਾਲਾਤ ਦੇਖ ਰਹੇ ਹੋ, ਨਰਮਾ ਬਹੁਤ ਸੋਹਣੇ ਆ, ਵਾਹਿਗੁਰੂ ਦੀ ਮਿਹਰ ਹੋਈ ਆ, ਪ੍ਰਮਾਤਮਾ ਵੱਲੋਂ ਜਿਹੜਾ ਸੁੰਡੀ ਹੈ ਉਹ ਐਤਕੀਂ ਅੰਡਰ ਕੰਟਰੋਲ ਆ ਹਾਲੇ ਤੱਕ ਸਥਿਤੀ। ਪਰ ਹੁਣ ਮੇਰੀ ਕਿਸਾਨ ਵੀਰਾਂ ਨੂੰ ਇਹ ਵੀਡੀਓ ਬਣਾਉਣ ਦਾ ਸਿਰਫ ਇਹੀ ਮਤਲਬ ਹੈ, ਕਿਸਾਨ ਵੀਰਾਂ ਨੂੰ ਇੱਕ ਅਪੀਲ ਆ ਵੀ ਕਿਸਾਨ ਵੀਰੋ, ਨਰਮੇ ਦੀ ਜਿਹੜੀ ਫਸਲ ਹੈ ਉਹ ਸੋਹਣੀ ਦਿਖ ਰਹੀ ਹੈ, ਔਰ ਨਰਮੇ ਦੀ ਫਸਲ ਤੇ ਪਿਛਲੇ ਦਿਨਾਂ ਦੇ ਵਿੱਚ ਤਿਤਲੀ ਜਾਂ ਆਪਾਂ ਭਮੱਕੜ ਕਹੀਏ, ਜਿਹੜਾ ਤੁਸੀਂ ਫੈਰੋਮੋਨ ਟਰੈਪ ਲਾਏ ਹੋਣਗੇ ਉਹਦੇ 'ਚ ਵੀ ਦੇਖ ਸਕਦੇ ਹੋ ਤੇ ਖੁੱਲ੍ਹੇ 'ਚ ਵੀ ਦੇਖੀ ਗਈ ਹੈ। ਤਾਂ ਹੁਣ ਜੇ ਨਰਮੇ ਦੇ ਉੱਪਰ ਤਿਤਲੀ ਸੀ ਤਾਂ ਇਹਦਾ ਮਤਲਬ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਜਿਹੜਾ ਲਾਸਟ ਅਟੈਕ, ਮੈਂ ਕਹਾਂ ਲਾਸਟ ਫੇਸ ਜਿਹੜਾ ਗੁਲਾਬੀ ਸੁੰਡੀ ਦਾ, ਚੌਥੀ ਪੀੜ੍ਹੀ ਜੇ ਆਪਾਂ ਕਹੀਏ ਤਾਂ ਆ ਸਕਦੀ ਹੈ, ਕਿਉਂਕਿ ਤੀਜੀ ਚੌਥੀ ਪੀੜ੍ਹੀ ਦੇ ਵਿੱਚ ਕਈ ਜਗ੍ਹਾ ਤੇ ਤੀਜੀ ਤੇ ਕਈ ਜਗ੍ਹਾ ਤੇ ਕਈ ਨਰਮੇ ਦੇ ਉੱਤੇ ਚੌਥੀ ਪੀੜ੍ਹੀ ਆਪਦੀ ਘੁਮਾ ਰਹੀ ਹੈ। ਤਾਂ ਹੁਣ ਹੋਊਗਾ ਕਿ ਅਗਰ ਇਹ ਅਟੈਕ ਆਉਂਦਾ ਔਰ ਅਟੈਕ ਥੋੜਾ ਜ਼ਿਆਦਾ ਲੈਵਲ ਦੇ ਵਿੱਚ ਆਉਂਦਾ, ਤਾਂ ਜਿਹੜੇ ਤੁਸੀਂ ਉੱਪਰਲੇ ਟਿੰਡੇ ਦੇਖ ਰਹੇ ਹੋ, ਆ ਛੋਟੇ ਟਿੰਡੇ, ਜਿਹੜਾ ਦਸ ਬਾਰਾਂ ਦਿਨ ਦਾ ਟਿੰਡਾ, ਤਾਂ ਇਹ ਹਲੇ ਤੱਕ ਜਿਹੜੇ ਆ ਉੱਪਰ ਉੱਪਰ ਟਿੰਡੇ ਆ, ਇਹ ਖਤਰੇ ਦੇ ਵਿੱਚ ਹੋ ਸਕਦੇ ਆ। ਤਾਂ ਹੁਣ ਕਿਸਾਨ ਵੀਰਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਇਸ ਟਾਈਮ ਤੇ ਕੋਈ ਵੀ ਰਿਕਮੈਂਡ ਦਵਾਈ, ਜਿਵੇਂ ਤੁਹਾਡੀ ਆਪਣੀ ਪ੍ਰੋਫੀਨੋਫਾਸ, ਪ੍ਰੋਫੀਨੋਸੈਪਰ ਵੀ ਇੱਥੇ ਕਰ ਸਕਦੇ ਹੋ, ਕਲੋਰੋਸੈਪਰ ਕਰ ਸਕਦੇ ਹੋ, ਲੈਂਬੜਾ ਵੀ ਕਰ ਸਕਦੇ ਹੋ, ਕਿਉਂਕਿ ਜਿਹੜੇ ਨਰਮੇ ਦੇ ਦਿਨ ਹੈ ਉਹ ਲੰਘ ਚੁੱਕਿਆ, ਨਰਮਾ ਤਕਰੀਬਨ ਇੱਕ ਸੌ ਵੀਹ ਦਿਨ ਦੇ ਕਰੀਬ ਸਾਰੇ ਕਿਤੇ ਹੋ ਚੁੱਕਿਆ। ਤਾਂ ਕੋਈ ਵੀ ਤੁਸੀਂ ਹਾਰਡ ਮੋਲੀਕਿਊਲ ਵੀ ਇਸ ਟਾਈਮ ਤੇ ਵਰਤ ਸਕਦੇ ਹੋ, ਪਰ ਇੱਕ ਦਵਾਈ ਹੁਣ ਜ਼ਰੂਰ ਵਰਤਿਓ, ਕਿਉਂਕਿ ਜੇ ਇਸ ਤੋਂ ਬਾਅਦ ਵੀ ਅਟੈਕ ਆਉਂਦਾ, ਦੋ ਚੋਣੀਆਂ ਤੁਹਾਡੇ ਸਹੀ ਲੱਗਣ ਦੇ ਆਸਾਰ ਬਣੇ ਪਏ ਆ। ਤੁਸੀਂ ਥੱਲੇ ਦੇਖ ਸਕਦੇ ਹੋ ਨਰਮਾ ਖਿੜ ਚੁੱਕਿਆ, ਜਿਹੜੇ ਦੋ ਚੋਣੀਆਂ ਉਹ ਵਧੀਆ ਲੱਗਣ ਦੇ ਆਸਾਰ ਬਣੇ ਪਏ ਆ। ਪਰ ਇਸ ਤੋਂ ਬਾਅਦ ਜੇ ਲਾਸਟ ਫੇਸ ਤੇ ਇਹਨਾਂ ਟਿੰਡਿਆਂ ਦੇ ਵਿੱਚ ਹਮਲਾ ਹੋ ਗਿਆ ਤੇ ਲਾਸਟ ਚਗਾਈ ਆਪਣੀ ਫੇਰ ਮਰ ਗਈ, ਤਾਂ ਆਪਾਂ ਅਗਲੀ ਵਾਰੀ ਫੇਰ ਕਹਿ ਦੇਣਾ ਵੀ ਯਾਰ ਨਰਮਾ ਨਹੀਂ ਹੁੰਦਾ, ਇਹਨੂੰ ਤਾਂ ਸੁੰਡੀ ਫੇਰ ਆ ਜਾਂਦੀ ਹੈ। ਤਾਂ ਹੁਣ ਦੋ ਚੀਜ਼ਾਂ ਦਾ ਧਿਆਨ ਰੱਖਿਓ, ਇੱਕ ਦਵਾਈ ਇਸ ਸਟੇਜ ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਜ਼ਰੂਰ ਦਿਓ, ਨਾਲ ਕਿਲੋ ਮੈਗਨੀਸ਼ੀਅਮ, ਕਿਲੋ ਯੂਰੀਆ ਵੀ ਪਾ ਸਕਦੇ ਹੋ, ਕਿਉਂਕਿ ਜਿਹੜਾ ਥੋੜਾ ਛਾਂਟ ਜਿਹੀ ਵੀ ਮਾਰਨ ਦੀ ਸਥਿਤੀ 'ਚ ਨਰਮੇ ਜਾਣਗੇ ਹੁਣ। ਤੇ ਇੱਕ ਉਹਦੇ ਨਾਲ ਜਿਹੜੀ ਤੁਸੀਂ ਸੁੰਡੀ ਲਈ ਦਵਾਈ ਜ਼ਰੂਰ ਕਰੋ, ਕਿਉਂਕਿ ਇਹ ਨਾ ਹੋਵੇ ਆਪਾਂ ਫੇਰ ਨਰਮੇ ਤੋਂ ਹੱਥੋਂ ਬੈਠੇ। ਜਿਸ ਤਰ੍ਹਾਂ ਤੁਸੀਂ ਫਟਾ ਦੇਖ ਰਹੇ ਹੋ, ਨਰਮਾ ਖਿੜਿਆ, ਹਰ ਜਗ੍ਹਾ ਤੁਹਾਨੂੰ ਚਿੱਟੇ ਚਿੱਟੇ ਫੁੱਟ ਆ ਜਿਹੜੇ ਉਹ ਦਿਖਾਈ ਦੇਣਗੇ। ਤਾਂ ਪਹਿਲੀ ਦੋ ਚੋਣੀਆਂ ਨਰਮੇ ਦੀਆਂ ਕੋਈ ਸ਼ੱਕ ਨਹੀਂ ਵੀ ਵਧੀਆ ਆ ਜਾਣਗੀਆਂ, ਪਰ ਕੋਸ਼ਿਸ਼ ਕਰੀਏ ਆਪਾਂ ਰਲ ਮਿਲ ਕੇ ਜਿਹੜੀ ਤੀਜੀ ਚੋਣੀ ਵੀ ਹੈ ਨਰਮੇ ਦੀ ਉਹ ਵਧੀਆ ਲੈ ਜੀ।